Hello.
CP control sir.
Police control room ਜਲੰਧਰ। ਹਾਂ ਸਰ, ਮੈਂ ਇੱਧਰ ਜੋਏ ਚੌਂਕ ਪਾਸਿਓਂ ਆ ਰਿਹਾ ਸੀਗਾ ਪੈਦਲ ਤੇ ਮੇਰਾ ਨਾ ਲੈਪਟਾਪ ਦਾ ਬੈਗ ਖੋਹ ਕੇ ਲੈ ਗਿਆ ਤੇ ਵਿੱਚ ਕੋਈ 10,000 ਰੁਪਈਆ ਸੀਗਾ। ਕੋਈ ਦੋ ਮੋਟਰਸਾਈਕਲ ਸਵਾਰ ਆਏ।
ਜੀ ਸਰ, ਜੀ, ਜੀ, ਜੀ।
ਹਾਂਜੀ।
ਇੱਕ ਪੈਦਲ ਵਿਅਕਤੀ ਮਹਾਲਕਸ਼ਮੀ ਨਾਰਾਇਣ ਮੰਦਿਰ ਦੇ ਨੇੜੇ ਜਾ ਰਿਹਾ ਸੀ। ਬੈਗ ਜਿਹੜਾ ਸਨੈਚ ਕੀਤਾ, ਜਿਹਦੇ ਵਿੱਚ ਐਪਲ ਦਾ ਲੈਪਟਾਪ, ਮੋਬਾਈਲ ਤੇ 10,000 ਰੁਪਏ ਸੀ, ਇਹ ਖੋਹ ਕੇ ਫਰਾਰ।
ਚੈਕਿੰਗ। ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਜੀ ਦੇ ਨਿਰਦੇਸ਼ਨ ਹੇਠ ਜਿਹੜਾ ਅਸੀਂ ਇੱਕ ਐਕਸਰਸਾਈਜ਼ ਜਿਹੜੀ ਹੈ ਅਸੀਂ ਪਲਾਨ ਕੀਤੀ ਹੈਗੀ। ਉਹ ਐਕਸਰਸਾਈਜ਼ ਦੇ ਵਿੱਚ ਅਸੀਂ ਜਿਹੜੇ ਹੈਗੇ ਵੱਖ ਵੱਖ ਥਾਵਾਂ ਤੇ ਜਿਹੜੇ ਸਿਟਿਕ ਸੀਲਿੰਗ ਅਤੇ ਜਿਹੜੇ ਵੈਲ ਅਲਰਟਸ ਜਿਹੜੇ ਪੁਆਇੰਟਸ ਹੈਗੇ, ਉਹ ਅਸੀਂ ਡੈਜ਼ਿਗਨੇਟ ਕੀਤੇ ਹੋਏ ਹੈਗੇ। ਉੱਥੇ ਜਿਹੜੇ ਸਾਡੇ ਹਰ ਇੱਕ ਨਾਕਾ ਐਜ਼ ਏ ਗਜ਼ਟਿਡ ਅਫਸਰ ਦੇ ਨਿਰਦੇਸ਼ਨ ਹੇਠ ਚੱਲੇਗਾ। ਤੋ ਉਹੀ ਅਸੀਂ ਇੱਕ ਜਿੱਥੇ ਇੱਥੇ ਐਕਸਰਸਾਈਜ਼ ਕੀਤੀ ਹੈਗੀ, ਜਿੱਥੇ ਕੋਈ ਵੀ ਕ੍ਰਾਈਮ ਜਾਂ ਕੋਈ ਵੀ ਇੰਸੀਡੈਂਟ ਦੀ ਸੂਚਨਾ ਤੇ ਆ ਜਿਹੜੇ ਸਪੈਸੀਫਿਕ ਪੁਆਇੰਟ ਹੈ, ਉਹ ਆਟੋਮੈਟਿਕਲੀ ਐਕਟੀਵੇਟ ਹੋ ਜਾਣਗੇ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਆਪਣਾ ਭਗਵਾਨ ਵਾਲਮੀਕੀ ਚੌਕ ਹੈਗਾ, ਇੱਥੇ ਪੁਆਇੰਟ ਹੈਗਾ ਜਿਹੜਾ ਐਕਟੀਵੇਟਡ ਹੈਗਾ, ਜਿੱਥੇ ਏਸੀਪੀ ਸੈਂਟਰਲ ਇੱਥੇ ਮੌਜੂਦ ਨੇ। ਇੱਥੇ ਅਸੀਂ ਜਿਹੜੀ ਵੀ ਸਪੈਸੀਫਿਕ ਇਨਫੋਰਮੇਸ਼ਨ ਹੈ ਜਾਂ ਸਪੈਸੀਫਿਕ ਜੋ ਵੀ ਕ੍ਰਾਈਮ ਹੈ ਜਾਂ ਕੋਈ ਜਨਰਲ ਲਾਅ ਐਂਡ ਆਰਡਰ ਹੈ ਜਾਂ ਕੋਈ ਵੀ ਐਕਟੀਵਿਟੀ ਹੈ ਜੋ ਸਾਡੇ ਧਿਆਨ 'ਚ ਆਉਂਦੀ ਹੈ, ਉਸ ਨੂੰ ਦੇਖਦੇ ਹੋਏ ਅਸੀਂ ਇੱਥੇ ਸਪੈਸੀਫਿਕ ਜਿਹੜੀ ਨਾਕੇਬੰਦੀ ਹੈ ਉਹ ਅਸੀਂ ਕਰਦੇ ਹੈਗੇ। ਤੋ ਜਿਹੜਾ ਇਸ ਤੋਂ ਇਲਾਵਾ ਜਿਹੜਾ ਸਾਡਾ ਮੇਨ ਪਰਪਸ ਹੈ ਜਨਰਲ ਕ੍ਰਾਈਮ ਨੂੰ ਜਿਹੜੇ ਰੋਕਣਾ ਹੈਗਾ।